ਤੁਹਾਡਾ ਵੀ ਵਾਹ ਪੈਂਦਾ ਹੋਊਗਾ। ਦੇਖੋ, ਸੰਸਕਾਰ ਕਰਾਉਣ ਵਾਸਤੇ ਗਏ ਤੇ ਜਦੋਂ ਵਾਪਸ ਮੁੜ ਕੇ ਆਏ ਤਾਂ ਜਨਾਨੀ ਨੇ ਤਹਿ ਤੋੜਤੀ। ਇਹ ਨਹੀਂ ਸੀ ਸਮਝ ਆਉਂਦੀ ਵੀ ਇਹ ਅਫਸੋਸ ਕਰ ਰਹੀ ਆ, ਇਹ ਨਹੀਂ ਸੀ ਪਤਾ ਲੱਗਦਾ ਵੀ ਇਹ ਸਿਫਤ ਕਰ ਰਹੀ ਆ। ਆਹ ਵੀ ਪਲਾਟ ਮੇਰੇ ਭਰਾ ਦਾ ਲਿਆ ਹੈ, ਆਹ ਵੀ ਮੇਰੇ ਭਰਾ ਦੇ ਚਾਰ ਕਿੱਲੇ ਲਏ ਨੇ, ਉਹ ਭਰਾ ਦੇ ਮੇਰੇ ਦਸ ਕਿੱਲੇ ਲਏ ਹੋਏ ਨੇ। ਜਾਣੀ ਜੀ ਉਹ ਘੱਟ ਤੋਂ ਘੱਟ ਸੱਤ ਦਸ ਬਾਰਾਂ ਮਿੰਟ ਦਾ ਤਾਂ ਰਸਤਾ ਹੋਊਗਾ। ਉਹਦੇ ਜਾਣੀ ਆਹੀ ਕੁਛ ਕਰਦੀ ਆਈ ਆ। ਪਤਾ ਨਹੀਂ ਉਹਨਾਂ ਦੇ ਸੱਚੀ ਮੁੱਚੀ ਆਪਦੇ ਸੀ ਜਾਂ ਨਾ, ਪਰ ਜੇ ਹੁਣ ਵੀ ਉਸ ਟਾਈਮ ਤਾਂ ਆਪਾਂ ਤਾਂ ਵੀ ਉਹੋ ਜਿਹੀ ਗੱਲ ਨਹੀਂ ਕਰਦੇ ਹੈਗੇ, ਹੈ ਕਿ ਨਹੀਂ? ਇਹ ਆਪਣੇ ਇੱਕ ਸਾਰਿਆਂ ਦੀ ਗੱਲ ਹੁੰਦੀ, ਜਿਹੋ ਜਿਹੇ ਥਾਵੇਂ ਆਪਾਂ ਜਾਂਦੇ ਉਹੋ ਜਿਹੇ ਬਣ ਕੇ ਜਾਂਦੇ ਰਹਿੰਦੇ ਆ। ਤੇ ਉਸ ਬਜ਼ੁਰਗ ਔਰਤ ਦਾ ਸਕਾ ਭਰਾ ਦਾ ਸੰਸਕਾਰ ਹੋਇਆ ਸੀ, ਕਿਸੇ ਹੋਰ ਦਾ ਨਹੀਂ। ਪਰ ਉਹਨੇ ਜਦ ਤੋਂ ਉੱਥੋਂ ਤੁਰ ਪਏ ਘਰ ਤੱਕ ਇੱਕੋ ਹੀ ਗੱਲ ਕਰਦੀ ਆਈ, ਆਹ ਮੇਰੇ ਫਲਾਣੇ ਭਰਾ ਦਾ ਘਰ, ਆਹ ਵੀ ਭਰਾ ਦਾ ਘਰ, ਆਹ ਵੀ ਭਰਾ ਦਾ ਘਰ, ਆਹ ਵੀ ਮੇਰੇ ਭਰਾ ਦੀ ਜ਼ਮੀਨ। ਇਹੋ ਜਿਹੀ ਟਾਈਮ ਇਹੋ ਜਿਹੀਆਂ ਗੱਲਾਂ ਸੋਭਾ ਨਹੀਂ ਦਿੰਦੀਆਂ। ਤੁਹਾਡਾ ਵੀ ਕਈ ਵਾਰੀ ਇਹੋ ਜਿਹੇ ਬੰਦਿਆਂ ਨਾਲ ਵਾਹ ਵਾਸਤਾ ਪਿਆ ਹੋਊਗਾ। ਇਹਨੂੰ ਕਹਿੰਦੇ ਨੇ ਫੁਕਰੀ।